ਪੈਸਟੀਸਾਈਡ ਦੀ ਗੱਲ ਕਰ ਲਈਏ, ਇਨਸੈਕਟੀਸਾਈਡ ਦੀ ਅਸੀਂ ਗੱਲ ਕਰ ਲਈਏ ਤੇ ਉਹ ਜ਼ਰੂਰਤ ਪੈਂਦੀ ਹੈ, ਪਰ ਮੈਂ ਇੱਥੇ ਆ ਕੇ ਦੇਖ ਰਿਹਾ ਕਿ ਜਿਹੜੇ ਤੁਸੀਂ ਇਹ ਦੇਖੋ, ਜਿਹੜੀ ਖਾਦ ਵੀ ਹੈਗੀ ਹੈ ਇਹਨਾਂ ਦਰਖਤਾਂ ਨੂੰ, ਔਲੇ ਦੇ ਦਰਖਤਾਂ ਨੂੰ, ਉਹ ਗੋਬਰ ਦੀ ਪਾਈ ਗਈ ਹੈ, ਦੇਸੀ ਖਾਦ ਪਾਈ ਗਈ ਹੈ।
ਇੱਥੇ ਖਾਦ ਪਵਾਉਂਦੇ ਆ, ਉਹ ਵੀ ਖਾਦ ਪਵਾਉਂਦੇ ਆ ਸਿਰਫ ਅਸੀਂ ਜਿਹੜੀ ਗਾਂ ਦੇ ਗੋਬਰ ਦੀ ਹੈ।
ਠੀਕ ਹੈ।
ਸਪੈਸੀਫਿਕਲੀ ਜਿਹੜੀ ਆਰਗੈਨਿਕ ਹੈ, ਜਿਹੜੀ ਆਯੁਰਵੇਦ ਵਿੱਚ ਦੱਸੀ ਗਈ ਹੈ, ਉਹੀ ਚੀਜ਼ ਅਸੀਂ ਵਰਤੋਂ ਕਰ ਰਹੇ ਹਾਂ।
ਠੀਕ ਹੈ। ਜਦੋਂ ਇਸ ਤਰ੍ਹਾਂ ਦੇ এনवायरमेंਟ ਦੇ ਵਿੱਚ ਚਮਨਪ੍ਰਾਸ਼, ਅਸ਼ਵੀਨੋਪ੍ਰਾਸ਼ ਤੁਸੀਂ ਬਣਾਉਨੇ ਹੋ ਤੇ ਫਿਰ ਉਹਦਾ ਫਾਇਦਾ ਮੈਨੂੰ ਲੱਗਦਾ ਕਿ ਕਈ ਹਜ਼ਾਰ ਗੁਣਾ ਜ਼ਿਆਦਾ ਵੱਧ ਜਾਂਦਾ ਹੈ।
ਲੋਹੇ ਦੀ ਕੜਾਈ 'ਚ ਅਸੀਂ ਬਣਾਉਂਦੇ ਆ, ਕੋਈ ਪਲਾਸਟਿਕ ਦੀ ਵਰਤੋਂ ਨਹੀਂ। ਚੁੱਲ੍ਹੇ ਦੀ ਅੱਗ ਤੇ ਬਣਾਉਂਦੇ ਆ, ਕੋਈ ਗੈਸ ਦੀ ਵਰਤੋਂ ਨਹੀਂ। ਸਭ ਤੋਂ ਵੱਡੀ ਗੱਲ, ਲੱਕੜ ਦੇ ਉੱਤੇ ਜਿਹੜੀ 40 ਤੋਂ ਵੱਧ ਜੜੀ ਬੂਟੀਆਂ ਪਾਣੀਆਂ।
ਮੈਂ ਵੀ ਖਾਧਾ ਤੁਹਾਡਾ ਚਮਨਪ੍ਰਾਸ਼, ਖਾਣ ਤੋਂ ਬਾਅਦ ਤੇ ਇਸ ਤਰ੍ਹਾਂ ਲੱਗਦਾ ਵੀ ਸਾਰਾ ਦਿਨ ਤੁਸੀਂ ਕੰਮ ਦੀ ਰੇਲ ਬਣਾ ਦਿਓ।
ਜਿਹੜੀ ਇਹ 40 ਜੜੀ ਬੂਟੀਆਂ ਨਾ, ਇਹਦੇ 'ਚ 8-10 ਜੜੀ ਬੂਟੀਆਂ ਐਸੀਆਂ ਹੈ ਜਿਹੜੀ ਥਕਾਵਟ ਨੂੰ ਬਿਲਕੁਲ ਤੋੜ ਦਿੰਦੀਆਂ।